ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਬਾਈ ਜੀ ਆਪਣਾ?
ਗੁਰਜੰਟ ਸਿੰਘ ਆ ਜੀ ਢਿੱਲੋਂ।
ਠੀਕ ਹੋ ਜੀ। ਤੇ ਢਿੱਲੋਂ ਸਾਹਿਬ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਆ ਜੀ, ਦੋ ਵਹਿੜਾਂ ਇੱਕ ਮੱਝ ਆ।
ਠੀਕ ਹੋ ਜੀ। ਦੱਸੋ ਵੈੜ ਦੀ ਕੀ ਡਿਟੇਲ ਆ ਜਿਹੜੀ ਸਾਹਮਣੇ ਖੜੀ ਹੈ ਆਪਣੇ?
ਇਹਦੇ ਥੱਲੇ ਹੁਣ ਤੇਈ ਚੌਵੀ ਲੀਟਰ ਦੁੱਧ ਤਿਆਰ ਆ ਜੀ ਬੋਲਾ, ਇਹਨੂੰ ਤਿੰਨ ਦਿਨ ਹੋਏ ਆ ਸੂਈ ਨੂੰ।
ਤਿੰਨ ਦਿਨ ਹੋਏ ਸੂਈ ਨੂੰ।
ਹਾਂ, ਬੱਤੀ ਤੇਤੀ ਲੀਟਰ ਦੁੱਧ ਦੇਊਗੀ।
ਠੀਕ ਹੋ ਜੀ। ਤੇ ਬੱਚਾ ਕੀ ਹੈ ਜੀ ਇਹਦੇ ਮਗਰ?
ਵੱਛਾ ਜੀ ਉਹ ਖੜਾ ਡੱਬਾ।
ਹੋ ਰਿਹਾ ਬੱਚਾ ਬਾਈ। ਠੀਕ ਹੋ ਜੀ। ਤੇ ਇਸ ਟਾਈਮ ਬੱਤੀ ਤੇਤੀ ਲੀਟਰ ਦੁੱਧ ਬੋਲਾ ਹੈਗਾ ਜੀ?
ਨਹੀਂ, ਹੁਣ ਹੁਣ ਹੈਗਾ ਤੇਈ ਚੌਵੀ ਬੋਲਾ।
ਤੇਈ ਚੌਵੀ ਬੋਲਾ। ਠੀਕ ਹੋ ਜੀ।
ਹਾਂ,
ਵੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ। ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ ਕੁਆਲਿਟੀ ਥਣਾਂ ਦੀ। ਮੂੰਹ ਮੱਥੇ ਦੀ ਚੰਗੀ ਆ। ਮਾੜਾ ਤੋਰਾ ਵਿਖਾ ਦੇ, ਕੱਢ ਲਓ ਬਾਹਰ ਬਾਈ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਇਹ ਬਾਈ ਸਾਈਡ ਆ ਕਿ ਭਲ ਦਿਖਾਉਂਦੀ ਜੀ? ਭਲਾਂ?
ਭਾਲਾ ਜੀ, ਭਾਲਾ।
ਠੀਕ ਹੋ ਜੀ।
ਪਹਿਲਾਂ ਦੂਜੇ ਪਾਸੇ ਸੀ।
ਇਹ ਸੂਣ ਵਾਲੇ ਪਸ਼ੂ ਦੇ ਬਾਈ ਵੱਡੀਆਂ ਜਿਹੜੀਆਂ ਵਹਿੜਾਂ ਉਹਨਾਂ ਦੇ ਹੋ ਹੀ ਜਾਂਦੀ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਚੰਗਾ ਹਵਾਨਾ ਬਾਈ, ਪਿੱਠ ਪੁੜੇ ਦੀ ਚੰਗੀ ਆ। ਬਾਈ ਦਾ ਵਪਾਰ ਲੈਣ ਦਾ ਕੰਮ ਆ ਬਾਈ, ਚੰਗੀਆਂ ਵਹਿੜਾਂ ਹੁੰਦੀਆਂ ਹਮੇਸ਼ਾ। ਹਵਾਨਾ ਤੁਸੀਂ ਵੇਖ ਸਕਦੇ ਹੋ, ਹਲਕੀ ਜਿਹੀ ਇੱਧਰਲੇ ਪਾਸੇ ਭਾਲ ਆ ਬਾਈ। ਤੇ ਬਾਈ ਕੀ ਡਿਮਾਂਡ ਕਰਦੇ ਸੀ ਆਪਾਂ ਇਹਦੀ?
ਇਹਦਾ ਸਤੱਤਰ ਹਜ਼ਾਰ ਰੁਪਈਆ ਜੀ।
ਮੁੱਲ ਇਹਦਾ ਸਤੱਤਰ ਹਜ਼ਾਰ ਕਰਦੇ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹੋ ਜਾਊਗਾ ਜੀ ਥੋੜਾ ਬਹੁਤਾ।
ਠੀਕ ਹੋ ਜੀ। ਤੇ ਆਹ ਵੈੜ ਦੀ ਡਿਟੇਲ ਦੱਸੋ ਜੀ ਕੀ ਹੈ ਜੀ?
ਇਹਨੂੰ ਸੱਤ ਅੱਠ ਦਿਨ ਹੋ ਗਏ ਸੂਈ ਨੂੰ, ਵੱਛਾ ਹੀ ਇਹਦੇ ਮਗਰ ਆ ਜੀ।
ਮਗਰ ਹੀ ਇਹਦੇ, ਇਹਦੀ ਮਗਰ ਵੱਛਾ। ਤੇ ਕਿੰਨਾ ਕੁ ਤਿਆਰ ਹੈ ਜੀ ਦੁੱਧ?
ਦੁੱਧ ਦੇ ਥੱਲੇ ਉੱਨੀ ਵੀਹ ਕਿਲੋ ਤੋਲ ਕੇ ਲੈ ਜੇ ਭਾਵੇਂ ਕੋਈ ਚਾਰ ਡੰਗ ਜੀ।
ਠੀਕ
ਲੇਵਾ ਥੋੜਾ ਜਿਹਾ ਜ਼ਰੂਰ ਇਹਦਾ ਟਾਈਟ ਹੈ।
ਠੀਕ ਹੋ ਜੀ। ਥਣਾਂ ਦੀ ਤੇ
ਚਵਾਈ ਚੂਈ ਬਹੁਤ ਚੰਗੀ ਐ, ਬਹਿ ਜਾਓ ਭਾਵੇਂ ਥੱਲੇ ਨੂੰ, ਕੋਈ ਦਿੱਕਤ ਨਹੀਂ ਗੱਲ ਹੈ।
ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ। ਉੱਨੀ ਲੀਟਰ ਆਪਾਂ ਜੋਖ ਕੇ ਦੇਵਾਂਗੇ ਜੀ?
ਜੋ ਕਿ ਭਾਵੇਂ ਕੋਈ ਚਾਰ ਡੰਗ ਤੋਲ ਲੇ।
ਠੀਕ ਹੋ ਜੀ। ਮਾੜਾ ਕੱਢ ਲਓ ਇਹਨੂੰ ਬਾਹਰ, ਤੋਰਾ ਵਿਖਾ ਦਈਏ। ਕਿਹੜੇ ਸੂਏ ਜੀ ਇਹ?
ਦੂਜੇ ਹੀ।
ਇਹ ਵੀ ਦੂਜੇ ਸੂਏ ਵਹਿੜ ਹੀ ਆ ਬਾਈ, ਦੇਖ ਸਕਦੇ ਹੋ ਬਾਈ ਤੁਸੀਂ। ਕ੍ਰੋਸ ਬਰੀਡ ਦੀ ਵਹਿੜ ਆ ਬਾਈ। ਬਾਡੀ ਬਣਤਰ ਦੀ ਇਹ ਵੀ ਚੰਗੀ ਆ, ਪਿੱਠ ਪੁੜੇ ਦੀ ਇਹ ਵੀ ਚੰਗੀ ਆ, ਰੈੱਡ ਹਵਾਨੇ ਦੀ ਆ। ਉੱਨੀ ਲੀਟਰ ਦੁੱਧ ਬਾਈ ਜੋਖ ਕੇ ਦੇਣਗੇ।
ਇਹ ਭਾਵੇਂ ਐਂ ਛੱਡ ਕੇ ਬਹਿ ਜਾ ਇੱਥੇ ਹੀ। ਲੈ ਲੈ
ਠੀਕ ਹੋ ਜੀ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ, ਚੰਗਾ ਹਵਾਨਾ, ਠੰਡੀ ਸੀਲ ਪੂਰੀ ਆ। ਮਗਰ ਆ ਰਹੇ ਵੀਰੇ ਵੱਛੇ, ਦੋ ਵੱਛੇ ਆ।
ਆਇਆ।
ਥੋੜ੍ਹੀ ਟਾਈਟ ਹਵਾਨੇ ਦੀ ਹੈ ਬਾਈ। ਉੱਨੀ ਲੀਟਰ ਬਾਈ ਜੋਖ ਕੇ ਦੇਣਗੇ ਦੁੱਧ। ਭਾਵੇਂ ਦੀ ਤਿੰਨ ਟਾਈਮ ਚਵਾਈ ਕਰੋ, ਭਾਵੇਂ ਚਾਰ ਟਾਈਮ ਚਵਾਈ ਕਰੋ। ਠੰਡੀ ਸੀਲ ਪੂਰੀ ਆ, ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ।
ਦੁੱਧ ਵੀਹ ਹੋਊਗਾ, ਆਪਾਂ ਉੱਨੀ ਕਿਹਾ।
ਠੀਕ ਹੋ ਜੀ। ਇਹਦੀ ਕੀ ਡਿਮਾਂਡ ਕਰਦੇ ਹਾਂ ਆਪਾਂ?
ਇਹਦਾ ਸੱਠ ਹਜ਼ਾਰ ਰੁਪਏ।
ਇਹਦਾ ਮੁੱਲ ਸੱਠ ਹਜ਼ਾਰ ਰੁਪਏ ਕਰਦੇ। ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹੋ ਜਾਊਗਾ ਜੀ।
ਠੀਕ ਹੋ ਜੀ। ਦੱਸੋ ਜੀ, ਮੱਝ ਦੀ ਕੀ ਡਿਟੇਲ ਹੈ ਜੀ?
ਇਹ ਤੀਜੇ ਸੂਏ ਸੂਈ ਆ ਜੀ, ਮਗਰ ਇਹਦੇ ਕੱਟੀ ਆ।
ਆਹ ਰਹੀ ਇਹਦੀ ਕੱਟੀ, ਤੀਜੇ ਸੂਏ ਸੂਈ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਪੰਜ ਪੰਜ ਦਿਨ ਸੂਈ ਨੂੰ ਹੋ ਗਏ।
ਠੀਕ ਹੋਈ। ਤੇ ਕੀ ਦੁੱਧ ਦਾ ਰਿਕਾਰਡ ਰਿਕੂਡ ਆ ਜੀ?
ਹੁਣ ਦਸ ਲੀਟਰ ਬੋਲਾ ਹੋਊਗਾ ਜੀ ਤਿਆਰ ਇਹਦਾ।
ਠੀਕ ਹੋਈ। ਤੇ ਤੁਹਾਡੀ ਆਸ ਨਾਲ ਕਿੰਨਾ ਕੁ ਦੁੱਧ ਕੱਢ ਦੂਗੀ ਜੀ ਇਹ?
ਬਾਰਾਂ ਤੇਰਾਂ ਦੇ ਦੂ।
ਬਾਰਾਂ ਤੇਰਾਂ ਲੀਟਰ ਦੁੱਧ ਦੇ ਦੂ ਬਾਈ।
ਦਸ ਲੀਟਰ ਹੁਣ ਤਿਆਰ ਆ, ਭਾਵੇਂ ਕੋਈ ਚੋ ਕੇ ਲੈ ਜਾ ਚਾਰ ਡੰਗ।
ਠੀਕ ਹੈ, ਠੀਕ ਹੈ। ਚਵਾਈ ਹੋਈ ਹੈ ਕਿ
ਨਹੀਂ ਨਹੀਂ, ਚੋਣ ਵਾਲੀ ਹੈ।
ਚੋਣ ਵਾਲੀ ਹੈ ਬਾਈ? ਠੀਕ ਹੈ ਜੀ। ਥੋੜ੍ਹਾ ਜਿਹਾ ਮੱਝ ਡਰਦੀ ਹੈ ਬਾਈ ਕੈਮਰੇ ਤੋਂ, ਸਿੰਗ ਥੋੜ੍ਹੇ ਜਿਹੇ ਖੁੱਲ੍ਹੇ ਆ ਬਾਈ। ਬਾਡੀ ਬਣਤਰ ਤੁਸੀਂ ਵੇਖ ਸਕਦੇ ਹੋ। ਬੱਚੇ ਦਾ ਮੂੰਹ ਪੂਰਾ ਕਰਦੀ ਆ, ਪਿੱਠ ਪੁੱਠ ਦੀ ਚੰਗੀ ਆ। ਥੋੜ੍ਹਾ ਪਸ਼ੂ ਡਰ ਜਾਂਦਾ ਬਾਈ। ਤਿੰਨ ਨਗ ਆ ਜੀ, ਤਿੰਨ ਨਗ ਵਿਕਾਊ ਆ। ਦਸ ਬਾਰਾਂ ਲੀਟਰ ਇਹ ਦੁੱਧ ਕੱਢੂਗੀ। ਹਵਾਨਾ ਤੁਸੀਂ ਵੇਖ ਸਕਦੇ ਹੋ। ਤੇ ਇਹਦੀ ਕੀ ਡਿਮਾਂਡ ਕਰਦੇ ਹਾਂ ਆਪਾਂ?
ਪਝੱਤਰ ਹਜ਼ਾਰ ਰੁਪਈਆ ਜੀ।
ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਕੀਤਾ ਜਾਊਗਾ।
ਠੀਕ ਹੋ ਜੀ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੈਂਤੀ ਚਾਲੀ ਇੱਕ ਤੇਤੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਬਾਹਠ ਅੱਠ ਸੈਂਤੀ ਚਾਲੀ ਇੱਕ ਤੇਤੀ।
ਠੀਕ ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਤਿੰਨਾਂ ਨਗਾਂ ਵਿੱਚੋਂ ਕੋਈ ਨਗ ਚੰਗਾ ਲੱਗਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।